ਲੋਕਾਂ ਦੀ ਕੀ ਆਵਾਜ਼ ਆ, ਪਾਰਟੀ ਲੀਡਰਸ਼ਿਪ ਉਦੋਂ ਕੀ ਫੈਸਲਾ ਕਰਦੀ ਆ ਵੀ ਕੀ ਪੁਰਾਣੇ ਚਿਹਰਿਆਂ ਨੂੰ ਉਤਾਰਨਾ ਕਿ ਨਵਿਆਂ ਚਿਹਰਿਆਂ ਨੂੰ ਉਤਾਰਨਾ, ਕਿਉਂਕਿ ਅੱਜ ਲੋੜ ਆ ਪੰਜਾਬ ਦੇ ਵਿੱਚ ਨਵਿਆਂ ਚਿਹਰਿਆਂ ਦੀ। ਰਾਹੁਲ ਗਾਂਧੀ ਗੱਲ ਕਰਦੇ ਆ, ਰਾਜਾ ਵੜਿੰਗ ਗੱਲ ਕਰਦੇ ਆ, ਸੁਖਜਿੰਦਰ ਰੰਧਾਵਾ ਗੱਲ ਕਰਦੇ ਆ, ਪ੍ਰਤਾਪ ਬਾਜਵਾ ਗੱਲ ਕਰਦੇ ਆ, ਚਰਨਜੀਤ ਚੰਨੀ ਗੱਲ ਕਰਦੇ ਆ ਕਿ ਅਸੀਂ ਨਵੇਂ ਚਿਹਰੇ ਉਤਾਰਾਂਗੇ ਜਾਂ ਜਿਹੜੇ ਪਾਰਟੀ ਦੇ ਵਫਾਦਾਰ ਨੇ ਉਹਨਾਂ ਨੂੰ ਉਤਾਰਾਂਗੇ, ਜਿਹੜੇ ਪਾਰਟੀਆਂ ਦਾ ਮੌਕਾ ਪ੍ਰਸਤ ਉਹਨਾਂ ਨੂੰ ਛੱਡਾਂਗੇ। ਇਮਾਨਦਾਰ, ਸਾਫ਼ ਛਵੀ ਵਾਲੇ, ਉਹਨਾਂ ਨੂੰ ਪਾਰਟੀਆਂ ਟਿਕਟ ਦੇਵੇਗੀ ਸਰਕਾਰ, 2027 'ਚ ਯਕੀਨੀ ਹੈ। ਜੇ ਪਾਰਟੀ ਨੇ ਕੋਈ ਗਲਤ ਫੈਸਲੇ ਲਏ, ਉਹਦੇ ਨਾਲ ਹੋ ਸਕਦਾ ਪਾਰਟੀ ਨੂੰ ਨੁਕਸਾਨ ਹੋਵੇ, ਪਰ ਮੈਨੂੰ ਆਸ ਆ ਰਾਹੁਲ ਗਾਂਧੀ ਦੀ ਜੋ ਸੋਚ ਆ, ਜਿਸ ਤਰ੍ਹਾਂ ਉਹ ਰਾਹੁਲ ਗਾਂਧੀ ਅੱਜ ਕੱਲ੍ਹ ਬੋਲ ਰਹੇ ਨੇ।
सख्त कार्रवाई करनी पड़ी, 10, 15, 20, 30, 40 लोगों को निकालना पड़ा, निकाल देना चाहिए। बीजेपी के लिए अंदर से काम कर रहे हो, चलो जाके देखते हैं, बाहर से काम करो।
ਉਹਦੇ ਤੋਂ ਵਰਕਰਾਂ 'ਚ ਉਤਸ਼ਾਹ ਵਾ। ਬਾਕੀ ਲੋਕਾਂ ਦਾ ਫੈਸਲਾ, ਪਾਰਟੀ ਦਾ ਫੈਸਲਾ। ਮੈਂ ਪਾਰਟੀ ਦਾ ਵਫਾਦਾਰ ਆ।